ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਚਾਹ ਬਣਾਉਣੀ ਤਾਂ ਤਕਰੀਬਨ ਹਰ ਕਿਸੇ ਨੂੰ ਹੀ ਆਉਂਦੀ ਹੈ, ਪਰ ਜਿਸ ਤਰੀਕੇ ਦੇ ਨਾਲ ਮੈਂ ਚਾਹ ਬਣਾਉਂਦੀ ਹਾਂ, ਸ਼ੱਕਰ ਵਾਲੀ ਚਾਹ, ਉਹ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਹੈ ਤੇ ਉਹਦੀ ਰੈਸਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਚਾਹ ਬਣਾਉਣ ਵਾਸਤੇ ਇੱਥੇ ਮੈਂ ਇੱਕ ਬਰਤਨ ਲੈ ਲਿਆ, ਇਸ ਦੇ ਵਿੱਚ ਮੈਂ ਡੇਢ ਕੱਪ ਪਾਣੀ ਦਾ ਪਾ ਦਿੱਤਾ ਹੈ ਤੇ ਫਲੇਮ ਇੱਥੇ ਮੀਡੀਅਮ ਹੀ ਰੱਖਣੀ ਹੈ। ਤਕਰੀਬਨ ਦੋ ਤਿੰਨ ਮਿੰਟ ਲਈ ਆਪਾਂ ਇਸ ਨੂੰ ਉਬਲਣ ਦਵਾਂਗੇ। ਤੇ ਹੁਣ ਇਸ ਨੂੰ ਉਬਾਲਾ ਆਉਣਾ ਸ਼ੁਰੂ ਹੋ ਗਿਆ। ਇਸ ਦੇ ਵਿੱਚ ਮੈਂ ਥੋੜੇ ਜਿਹੇ ਮਸਾਲੇ ਪਾਵਾਂਗੀ, ਮਸਾਲੇਦਾਰ ਸ਼ੱਕਰ ਵਾਲੀ ਚਾਹ ਬਣ ਕੇ ਤਿਆਰ ਹੋ ਜਾਏਗੀ। ਉਸ ਦੇ ਲਈ ਇੱਥੇ ਮੈਂ ਚਮਚ ਦਾ ਚੌਥਾ ਹਿੱਸਾ ਹਰੇ ਸੌਂਫ ਲਏ ਨੇ ਤੇ ਦੋ ਲੌਂਗ ਲਏ ਨੇ। ਮੈਂ ਸਟਰੋਂਗ ਚਾਹ ਬਣਾਉਣੀ ਹੈ, ਇਸ ਲਈ ਦੋ ਲੌਂਗ ਲਏ ਨੇ, ਤੁਸੀਂ ਇੱਕ ਵੀ ਲੈ ਸਕਦੇ ਹੋ। ਇੱਕ ਹਰੀ ਇਲਾਇਚੀ ਦਰਦਰੀ ਜਿਹੀ ਪੀਸੀ ਹੋਈ, ਇੱਕ ਚੁਟਕੀ ਸੁੰਢ ਪਾਊਡਰ ਤੇ ਛੋਟਾ ਜਿਹਾ ਟੁਕੜਾ ਦਾਲਚੀਨੀ ਦਾ। ਤੇ ਇਹ ਸਾਰੇ ਮਸਾਲੇ ਹੀ ਇੱਥੇ ਮੈਂ ਹੁਣ ਪਾਣੀ ਦੇ ਵਿੱਚ ਪਾ ਦੇਣੇ ਨੇ। ਪਾਣੀ ਨੂੰ ਤਕਰੀਬਨ ਦੋ ਤਿੰਨ ਮਿੰਟ ਹੋ ਗਏ ਨੇ ਉਬਲਦੇ ਹੋਏ ਤੇ ਫਲੇਮ ਇੱਥੇ ਹੁਣ ਮੈਂ ਲੋ ਰੱਖੀ ਹੋਈ ਹੈ। ਤੇ ਜਿਵੇਂ ਜਿਵੇਂ ਇਸ ਨੂੰ ਉਬਾਲਾ ਆਏਗਾ, ਪਾਣੀ ਦਾ ਜਿਹੜਾ ਕਲਰ ਹੈਗਾ ਉਹ ਚੇਂਜ ਹੋਣਾ ਸ਼ੁਰੂ ਹੋ ਜਾਣਾ ਹੈ। ਦੇਖੋ, ਹੌਲੀ ਹੌਲੀ ਪਾਣੀ ਦਾ ਕਲਰ ਚੇਂਜ ਹੁੰਦਾ ਜਾ ਰਿਹਾ ਹੈ। ਤਕਰੀਬਨ ਦੋ ਕੁ ਮਿੰਟ ਲੱਗੇ ਨੇ, ਪਾਣੀ ਦਾ ਕਲਰ ਚੇਂਜ ਹੋ ਚੁੱਕਾ ਹੈ। ਕਈ ਕੀ ਕਰਦੇ ਨੇ, ਚਾਹ ਪੱਤੀ, ਮਸਾਲੇ, ਦੁੱਧ ਸਭ ਕੁਝ ਇੱਕੋ ਵਾਰੀ 'ਚ ਹੀ ਪਾ ਦਿੰਦੇ ਨੇ, ਉਹਦੇ ਨਾਲ ਜਿਹੜੀ ਚਾਹ ਹੈਗੀ ਇੰਨੀ ਜ਼ਿਆਦਾ ਸਵਾਦ ਨਹੀਂ ਬਣਦੀ। ਤੇ ਦੇਖੋ, ਇਸ ਤਰ੍ਹਾਂ ਹੁਣ ਪਾਣੀ ਦਾ ਕਲਰ ਚੇਂਜ ਹੋ ਗਿਆ, ਫਲੇਵਰ ਸਾਰਾ ਚਲਾ ਗਿਆ ਹੋਇਆ ਪਾਣੀ ਦੇ ਅੰਦਰ। ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਇੱਕ ਚਮਚ ਚਾਹ ਪੱਤੀ ਦਾ। ਤੇ ਚਾਹ ਪੱਤੀ ਵੀ ਦੇਖੋ ਇੱਥੇ ਮੈਂ ਪਾ ਲਿੱਤੀ ਏ। ਤੇ ਮਿੱਠੇ ਦੇ ਲਈ ਹੁਣ ਇਸ ਦੇ ਵਿੱਚ ਪਾ ਰਹੀ ਹਾਂ ਮੈਂ ਸ਼ੱਕਰ। ਮੈਂ ਇੱਥੇ ਡੇਢ ਚਮਚ ਸ਼ੱਕਰ ਦਾ ਪਾ ਰਹੀ ਹਾਂ। ਜੇ ਤੁਸੀਂ ਮਿੱਠਾ ਜ਼ਿਆਦਾ ਪਸੰਦ ਕਰਦੇ ਹੋ ਤਾਂ ਸ਼ੱਕਰ ਦੀ ਮਾਤਰਾ ਘਟਾ ਵਧਾ ਸਕਦੇ ਹੋ। ਤੇ ਹੁਣ ਇਸ ਨੂੰ ਡੇਢ ਦੋ ਮਿੰਟ ਲਈ ਆਪਾਂ ਰਿੱਝਣ ਦਵਾਂਗੇ ਇਸੇ ਤਰ੍ਹਾਂ ਹੀ। ਜਿੰਨੇ ਵਧੀਆ ਤਰੀਕੇ ਦੇ ਨਾਲ ਚਾਹ ਪੱਤੀ ਕੜ੍ਹੀ ਜਾਏਗੀ, ਓਨੀ ਹੀ ਸਵਾਦ ਚਾਹ ਬਣ ਕੇ ਤਿਆਰ ਹੋਏਗੀ। ਤਕਰੀਬਨ ਇੱਥੇ ਹੁਣ ਡੇਢ ਤੋਂ ਦੋ ਮਿੰਟ ਹੋ ਗਏ ਹੋਏ ਨੇ ਤੇ ਦੇਖੋ, ਚਾਹ ਪੱਤੀ ਵਾਲਾ ਪਾਣੀ ਵੀ ਹੈਗਾ ਜਿਹੜਾ ਸਾਰਾ ਇਹਦਾ ਕਲਰ ਚੇਂਜ ਹੋ ਚੁੱਕਾ ਹੈ। ਇਸ ਦਾ ਮਤਲਬ ਕਿ ਚਾਹ ਪੱਤੀ ਦਾ ਫਲੇਵਰ ਵੀ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਆ ਗਿਆ ਹੋਇਆ ਹੈ। ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਇੱਕ ਕੱਪ ਦੁੱਧ ਦਾ, ਤੇ ਮੈਂ ਇੱਥੇ ਗਾਂ ਦੇ ਦੁੱਧ ਦਾ ਇਸਤੇਮਾਲ ਕੀਤਾ ਹੈ, ਤੇ ਤੁਸੀਂ ਚਾਹੋ ਤਾਂ ਮੱਝ ਦੇ ਦੁੱਧ ਦਾ ਵੀ ਇਸਤੇਮਾਲ ਕਰ ਸਕਦੇ ਹੋ। ਮੱਝ ਦੇ ਦੁੱਧ ਦੇ ਨਾਲ ਥੋੜੀ ਕਰੀਮੀ ਜਿਹੀ ਚਾਹ ਬਣ ਕੇ ਤਿਆਰ ਹੁੰਦੀ ਹੈ, ਪਰ ਆਪਾਂ ਕੜਕਦਾਰ ਚਾਹ ਬਣਾਉਣੀ ਹੈ ਅੱਜ। ਦੇਖੋ, ਇੱਥੇ ਹਲੇ ਚਾਹ ਦਾ ਜਿਹੜਾ ਕਲਰ ਹੈਗਾ ਉਹ ਲਾਈਟ ਹੈ, ਪਰ ਜਿਵੇਂ ਜਿਵੇਂ ਇਹ ਕੜ੍ਹੀ ਜਾਏਗੀ ਉਵੇਂ ਉਵੇਂ ਹੀ ਇਸ ਦਾ ਕਲਰ ਚੇਂਜ ਹੁੰਦਾ ਜਾਏਗਾ। ਤੇ ਦੇਖੋ, ਫਲੇਮ ਇੱਥੇ ਮੈਂ ਲੋ ਟੂ ਮੀਡੀਅਮ ਕਰ ਦਿੱਤੀ ਹੋਈ ਹੈ ਤੇ ਚਾਹ ਨੂੰ ਉਬਾਲਾ ਆਉਣਾ ਸ਼ੁਰੂ ਹੋ ਗਿਆ। ਇੱਕ ਉਬਾਲਾ ਆਉਣ ਤੱਕ ਚਾਹ ਨੂੰ ਆਪਾਂ ਇਸੇ ਤਰ੍ਹਾਂ ਹੀ ਹਿਲਾਉਣਾ ਹੈ।
ਤੇ ਦੇਖੋ, ਉਬਾਲਾ ਆਈ ਜਾ ਰਿਹਾ ਹੈ। ਕੜਛੀ ਜਾਂ ਕਿਸੇ ਕੌਲੀ ਨਾਲ ਇਸੇ ਤਰ੍ਹਾਂ ਹੀ ਆਪਾਂ ਇਸ ਨੂੰ ਹਿਲਾ ਲੈਣਾ ਤੇ ਲਗਾਤਾਰ ਹਿਲਾਉਂਦੇ ਜਾਣਾ। ਤੇ ਦੇਖੋ, ਹੁਣ ਇੱਥੇ ਇੱਕ ਉਬਾਲਾ ਆ ਚੁੱਕਾ ਹੈ ਤੇ ਫਲੇਮ ਹੁਣ ਇੱਥੇ ਮੈਂ ਬਿਲਕੁਲ ਲੋ ਕਰ ਦਿੱਤੀ ਹੈ। ਹੁਣ ਲੋ ਫਲੇਮ ਦੇ ਉੱਪਰ ਆਪਾਂ ਇਸ ਨੂੰ ਰਿੱਝਣ ਦੇਵਾਂਗੇ। ਤੇ ਦੇਖੋ, ਲੋ ਫਲੇਮ ਦੇ ਉੱਪਰ ਹੁਣ ਇਹ ਰਿੱਝ ਰਹੀ ਹੈ। ਇਸ ਦੇ ਵਿੱਚ ਹਜੇ ਬਿਲਕੁਲ ਛੋਟੇ-ਛੋਟੇ ਬਬਲਸ ਹੈਗੇ ਨੇ। ਚਾਹ ਕੜਨ ਦੀ ਅਸਲੀ ਨਿਸ਼ਾਨੀ ਇਹੀ ਹੁੰਦੀ ਹੈ, ਜਦੋਂ ਹੀ ਬਬਲਸ ਵੱਡੇ ਹੋਣਗੇ ਤਾਂ ਸਮਝੋ ਕਿ ਚਾਹ ਬਿਲਕੁਲ ਤਿਆਰ ਹੋ ਚੁੱਕੀ ਹੈ। ਦੇਖੋ, ਹੁਣ ਬਬਲਸ ਜਿਹੜੇ ਹੈਗੇ ਨੇ ਵੱਡੇ ਵੱਡੇ ਆ ਚੁੱਕੇ ਨੇ। ਇਹਦਾ ਮਤਲਬ ਕਿ ਚਾਹ ਜਿਹੜੀ ਹੈਗੀ ਹੈ ਬਹੁਤ ਵਧੀਆ ਤਰੀਕੇ ਨਾਲ ਕੜ ਗਈ ਹੋਈ ਹੈ ਤੇ ਸ਼ੱਕਰ ਵਾਲੀ ਮਸਾਲਾ ਚਾਹ ਬਣ ਕੇ ਤਿਆਰ ਹੋ ਗਈ ਹੈ। ਤੇ ਦੇਖੋ, ਇਹਦਾ ਕਲਰ ਵੀ ਅੱਗੇ ਨਾਲੋਂ ਕਾਫੀ ਜ਼ਿਆਦਾ ਚੇਂਜ ਹੋ ਚੁੱਕਾ ਹੈ। ਮੈਂ ਇਸੇ ਤਰੀਕੇ ਦੇ ਨਾਲ ਚਾਹ ਬਣਾਉਂਦੀ ਹਾਂ, ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ। ਤੇ ਹੁਣ ਗੈਸ ਦੀ ਫਲੇਮ ਇੱਥੇ ਮੈਂ ਬੰਦ ਕਰ ਦਿੱਤੀ ਹੈ। ਚਾਹ ਦਾ ਕਲਰ ਦੇਖੋ ਕਿੰਨਾ ਜ਼ਿਆਦਾ ਵਧੀਆ ਆਇਆ। ਤੇ ਗਰਮਾ ਗਰਮ ਚਾਹ ਹੁਣ ਮੈਂ ਕੱਪ ਦੇ ਵਿੱਚ ਪਾ ਰਹੀ ਹਾਂ। ਬਹੁਤ ਹੀ ਜ਼ਿਆਦਾ ਸਵਾਦ ਚਾਹ ਬਣ ਕੇ ਤਿਆਰ ਹੁੰਦੀ ਹੈ ਇਸ ਤਰੀਕੇ ਨਾਲ। ਗਰਮਾ ਗਰਮ ਮਸਾਲੇ ਵਾਲੀ ਸ਼ੱਕਰ ਵਾਲੀ ਚਾਹ ਬਣ ਕੇ ਤਿਆਰ ਹੋ ਚੁੱਕੀ ਹੈ।